ਸਾਡੇ ਨਾਲ ਆਏ ਗਊ ਸੇਵਾ ਕਮਿਸ਼ਨ ਪੰਜਾਬ ਦੇ ਮੈਂਬਰ ਸ਼੍ਰੀ ਅਰੁਣ ਵਧਵਾ ਜੀ, ਸਾਡੇ ਸੁਰਿੰਦਰ ਕਸੂਰੀਆ ਜੀ ਔਰ ਵੈਟਰਨਰੀ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ, ਸਾਡੇ ਸਟੇਟ ਜੁਆਇੰਟ ਸੈਕਟਰੀ ਬੂਟਾ ਕੰਬੋਜ ਜੀ, ਸਾਰਿਆਂ ਨੂੰ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਜਦੋਂ ਮੈਂ ਪਹਿਲਾਂ ਗਊਸ਼ਾਲਾ ਦੇ ਵਿੱਚ ਆਇਆ ਸੀ ਤਾਂ ਮੈਨੂੰ ਪ੍ਰਧਾਨ ਜੀ ਸਾਰਿਆਂ ਨੇ ਗਊਸ਼ਾਲਾ ਦਿਖਾਈ ਸੀ, ਤਾਂ ਉਸ ਸਮੇਂ ਇਹਨਾਂ ਦੀ ਡਿਮਾਂਡ ਸੀ ਸਾਰਿਆਂ ਦੀ ਕਿ ਸਮੇਂ-ਸਮੇਂ ਤੇ ਗਊਸ਼ਾਲਾ ਦਾ ਗਊਸ਼ਾਲਾਵਾਂ ਦੇ ਵਿੱਚ ਕੈਂਪ ਲਗਾਏ ਜਾਣ ਦਵਾਈਆਂ ਦੇ, ਪਸ਼ੂਆਂ ਦੇ ਇਲਾਜ ਦੇ। ਤਾਂ ਉਹ ਮੈਂ ਗੱਲ ਧਿਆਨ ਦੇ ਵਿੱਚ ਰੱਖੀ ਔਰ ਅੱਜ ਬੋਦੀ ਵਾਲਾ ਪਿੱਥਾ ਵਿਖੇ ਕੈਂਪ ਲਗਾਇਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਜਿਹੜੀ ਸਲੇਮ ਸ਼ਾਹ, ਨਵਾਂ ਸਲੇਮ ਸ਼ਾਹ ਵਿਖੇ ਗਊਸ਼ਾਲਾ ਹੈ, ਉੱਥੇ ਲਗਾਇਆ ਗਿਆ, ਅੱਜ ਤੁਹਾਡੇ ਵਿੱਚ ਹੈ, ਅੱਗੇ ਹੋਰ ਵੀ ਨੇ। ਤਾਂ ਇਹ ਜਿਹੜਾ ਸਿਲਸਿਲਾ ਹੁਣ ਇਸੇ ਤਰ੍ਹਾਂ ਚੱਲਦਾ ਜਾਊਗਾ। ਜਿੱਥੇ ਵੀ ਲੋੜ ਹੋਊਗੀ ਤੁਸੀਂ ਹੁਕਮ ਕਰਨਾ ਹੈ ਔਰ ਜੋ ਵੀ ਤੁਹਾਨੂੰ ਲੋੜ ਹੈ ਸਰਕਾਰ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਹੁਣ ਤਾਂ ਆਪਣੇ ਪੰਜਾਬ ਸਰਕਾਰ ਨੇ ਜਿਹੜਾ ਆਪਣਾ ਗਊ ਸੇਵਾ ਕਮਿਸ਼ਨ ਬਣਾਇਆ ਹੈ, ਉਹਦੇ ਮੈਂਬਰ ਵੀ ਹੁਣ ਆਪਣੇ ਫਾਜ਼ਿਲਕਾ ਦੇ ਨੇ ਅਰੁਣ ਵਧਵਾ ਜੀ। ਹੁਣ ਤਾਂ ਸਾਰਾ ਕੁਝ ਆਪਣੇ ਕੋਲ ਹੀ ਹੈ ਚਾਚਾ ਵਧਵਾ ਜੀ, ਹੁਣ ਨਾ ਖਿੱਚੀ ਲਿਆਇਆ ਕਰੋ ਸਾਰਾ ਕੁਝ, ਕਿਉਂਕਿ ਆਪਣਾ ਏਰੀਆ ਬੜਾ ਸੇਵਾ ਕਰਦਾ ਹੈ, ਲੋਕ ਬੜੇ ਸੇਵਾਦਾਰ ਨੇ। ਜਿੱਦਾਂ ਆਪਣੀ ਗਊਸ਼ਾਲਾ ਹੈ ਬੋਦੀ ਵਾਲਾ ਪਿੱਥਾ, ਇਸੇ ਤਰ੍ਹਾਂ ਸਾਬੂਆਣਾ ਵੀ ਹੈ, ਖਿਓ ਵਾਲੀ ਲੱਖੇ ਢਾਬ ਹੈ, ਫਾਜ਼ਿਲਕਾ ਦੇ ਵਿੱਚ ਹੈ, ਫਾਜ਼ਿਲਕਾ ਦੇ ਵਿੱਚ ਨਵੇਂ ਆਪਣੇ ਨੰਦੀਸ਼ਾਲਾ ਵੀ ਹੈ, ਨਵਾਂ ਸਲੇਮ ਸ਼ਾਹ ਵੀ ਹੈ, ਜਿਹਨੂੰ ਨਵਾਂ ਸਲੇਮ ਸ਼ਾਹ ਵੱਖ-ਵੱਖ ਤਰ੍ਹਾਂ ਦੀਆਂ। ਹੁਣ ਨਵਾਂ ਸਲੇਮ ਸ਼ਾਹ ਜਿਹੜੀ ਗਊਸ਼ਾਲਾ ਉਹਨੂੰ ਵੀ ਅਸੀਂ ਵਧਾ ਰਹੇ ਹਾਂ। ਆਪਾਂ ਇੱਕ ਤਰ੍ਹਾਂ ਦਾ ਸਾਰੇ ਇੱਕ ਬੜਾ ਵੱਡਾ ਪੁੰਨ ਕਰ ਰਹੇ।